ਅੱਜ ਪੂਰਾ ਭਾਰਤ ਦੇਸ਼ ਰਾਮ ਦੇ ਰੰਗ ਵਿੱਚ ਰੰਗਿਆ। ਪੰਜ ਸੌ ਸਾਲਾਂ ਦਾ ਇੰਤਜ਼ਾਰ ਅੱਜ ਖਤਮ ਹੋ ਗਿਆ। ਭਗਵਾਨ ਰਾਮ ਮਹਿਲਾਂ ਦੇ ਵਿੱਚ ਪਹੁੰਚ ਗਏ। ਅੱਜ ਪੂਰਾ ਵਿਸ਼ਵ, ਜਿੱਥੇ ਜਿੱਥੇ ਸਨਾਤਨ ਧਰਮ ਨਾਲ ਪਿਆਰ ਕਰਨ ਵਾਲੇ ਸਨਾਤਨੀ ਰਹਿੰਦੇ ਆ, ਖੁਸ਼ੀਆਂ ਮਨਾ ਰਹੇ ਆ। ਹਜ਼ਾਰਾਂ ਥਾਵਾਂ ਤੇ ਲੰਗਰ ਲਗਾਏ ਜਾ ਰਹੇ ਆ, ਭੰਡਾਰੇ ਲਗਾਏ ਜਾ ਰਹੇ ਆ। ਵੱਡੀ ਵੱਡੀ ਸਕਰੀਨ ਲਗਾ ਕੇ ਭਗਵਾਨ ਦਾ ਬਿਰਾਜਮਾਨ ਹੋ ਰਹੇ ਭਗਵਾਨ ਮੇਰੇ ਸਿੰਘਾਸਨ ਤੇ ਸਿੱਧਾ ਲਾਈਵ ਟੈਲੀਕਾਸਟ ਦਿਖਾਇਆ ਜਾ ਰਿਹਾ। ਅੱਜ ਦੀਪਮਾਲਾ ਵੀ ਹੋਊਗੀ, ਪਟਾਕੇ ਵੀ ਚੱਲਣਗੇ ਔਰ ਸਭ ਕੁਝ ਹੋਊਗਾ। ਘਰ ਘਰ ਦੀਵਾਲੀ, ਘਰ ਘਰ ਦੀਪਮਾਲਾ। ਅੱਜ ਅਸੀਂ ਬੜੇ ਸੁਭਾਗੇਸ਼ਾਲੀ ਹਾਂ ਕਿ ਸਾਨੂੰ ਜਿਹੜੇ ਪੰਜ ਸੌ ਸਾਲਾਂ ਦਾ ਜਿਹੜਾ ਸਫ਼ਰ ਸੀ, ਇਹ ਖਤਮ ਹੋਣ ਤੋਂ ਬਾਅਦ ਇੱਕ ਸਾਲ ਦੇ ਵਿੱਚ ਦੋ ਵਾਰ ਦੀਵਾਲੀ ਮਨਾਉਣ ਦਾ ਮੌਕਾ ਮਿਲਿਆ। ਇਹ ਹਰ ਸਾਲ ਇਸੇ ਤਰ੍ਹਾਂ ਦੋ ਵਾਰ ਦੀਵਾਲੀ ਮਨਾਈ ਜਾਊਗੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਪੂਰਾ ਭਾਰਤ ਦੇਸ਼ ਰਾਮ ਦੇ ਰੰਗ ਵਿੱਚ ਰੰਗਿਆ। ਪੰਜ ਸੌ ਸਾਲਾਂ ਦਾ ਇੰਤਜ਼ਾਰ ਅੱਜ ਖਤਮ ਹੋ ਗਿਆ। ਭਗਵਾਨ ਰਾਮ ਮਹਿਲਾਂ ਦੇ ਵਿੱਚ ਪਹੁੰਚ ਗਏ। ਅੱਜ ਪੂਰਾ ਵਿਸ਼ਵ, ਜਿੱਥੇ ਜਿੱਥੇ ਸਨਾਤਨ ਧਰਮ ਨਾਲ ਪਿਆਰ ਕਰਨ ਵਾਲੇ ਸਨਾਤਨੀ ਰਹਿੰਦੇ ਆ, ਖੁਸ਼ੀਆਂ ਮਨਾ ਰਹੇ ਆ। ਹਜ਼ਾਰਾਂ ਥਾਵਾਂ ਤੇ ਲੰਗਰ ਲਗਾਏ ਜਾ ਰਹੇ ਆ, ਭੰਡਾਰੇ ਲਗਾਏ ਜਾ ਰਹੇ ਆ। ਵੱਡੀ ਵੱਡੀ ਸਕਰੀਨ ਲਗਾ ਕੇ ਭਗਵਾਨ ਦਾ ਬਿਰਾਜਮਾਨ ਹੋ ਰਹੇ ਭਗਵਾਨ ਮੇਰੇ ਸਿੰਘਾਸਨ ਤੇ ਸਿੱਧਾ ਲਾਈਵ ਟੈਲੀਕਾਸਟ ਦਿਖਾਇਆ ਜਾ ਰਿਹਾ। ਅੱਜ ਦੀਪਮਾਲਾ ਵੀ ਹੋਊਗੀ, ਪਟਾਕੇ ਵੀ ਚੱਲਣਗੇ ਔਰ ਸਭ ਕੁਝ ਹੋਊਗਾ। ਘਰ ਘਰ ਦੀਵਾਲੀ, ਘਰ ਘਰ ਦੀਪਮਾਲਾ। ਅੱਜ ਅਸੀਂ ਬੜੇ ਸੁਭਾਗੇਸ਼ਾਲੀ ਹਾਂ ਕਿ ਸਾਨੂੰ ਜਿਹੜੇ ਪੰਜ ਸੌ ਸਾਲਾਂ ਦਾ ਜਿਹੜਾ ਸਫ਼ਰ ਸੀ, ਇਹ ਖਤਮ ਹੋਣ ਤੋਂ ਬਾਅਦ ਇੱਕ ਸਾਲ ਦੇ ਵਿੱਚ ਦੋ ਵਾਰ ਦੀਵਾਲੀ ਮਨਾਉਣ ਦਾ ਮੌਕਾ ਮਿਲਿਆ। ਇਹ ਹਰ ਸਾਲ ਇਸੇ ਤਰ੍ਹਾਂ ਦੋ ਵਾਰ ਦੀਵਾਲੀ ਮਨਾਈ ਜਾਊਗੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਪੂਰਾ ਭਾਰਤ ਦੇਸ਼ ਰਾਮ ਦੇ ਰੰਗ ਵਿੱਚ ਰੰਗਿਆ। ਪੰਜ ਸੌ ਸਾਲਾਂ ਦਾ ਇੰਤਜ਼ਾਰ ਅੱਜ ਖਤਮ ਹੋ ਗਿਆ। ਭਗਵਾਨ ਰਾਮ ਮਹਿਲਾਂ ਦੇ ਵਿੱਚ ਪਹੁੰਚ ਗਏ। ਅੱਜ ਪੂਰਾ ਵਿਸ਼ਵ, ਜਿੱਥੇ ਜਿੱਥੇ ਸਨਾਤਨ ਧਰਮ ਨਾਲ ਪਿਆਰ ਕਰਨ ਵਾਲੇ ਸਨਾਤਨੀ ਰਹਿੰਦੇ ਆ, ਖੁਸ਼ੀਆਂ ਮਨਾ ਰਹੇ ਆ। ਹਜ਼ਾਰਾਂ ਥਾਵਾਂ ਤੇ ਲੰਗਰ ਲਗਾਏ ਜਾ ਰਹੇ ਆ, ਭੰਡਾਰੇ ਲਗਾਏ ਜਾ ਰਹੇ ਆ। ਵੱਡੀ ਵੱਡੀ ਸਕਰੀਨ ਲਗਾ ਕੇ ਭਗਵਾਨ ਦਾ ਬਿਰਾਜਮਾਨ ਹੋ ਰਹੇ ਭਗਵਾਨ ਮੇਰੇ ਸਿੰਘਾਸਨ ਤੇ ਸਿੱਧਾ ਲਾਈਵ ਟੈਲੀਕਾਸਟ ਦਿਖਾਇਆ ਜਾ ਰਿਹਾ। ਅੱਜ ਦੀਪਮਾਲਾ ਵੀ ਹੋਊਗੀ, ਪਟਾਕੇ ਵੀ ਚੱਲਣਗੇ ਔਰ ਸਭ ਕੁਝ ਹੋਊਗਾ। ਘਰ ਘਰ ਦੀਵਾਲੀ, ਘਰ ਘਰ ਦੀਪਮਾਲਾ। ਅੱਜ ਅਸੀਂ ਬੜੇ ਸੁਭਾਗੇਸ਼ਾਲੀ ਹਾਂ ਕਿ ਸਾਨੂੰ ਜਿਹੜੇ ਪੰਜ ਸੌ ਸਾਲਾਂ ਦਾ ਜਿਹੜਾ ਸਫ਼ਰ ਸੀ, ਇਹ ਖਤਮ ਹੋਣ ਤੋਂ ਬਾਅਦ ਇੱਕ ਸਾਲ ਦੇ ਵਿੱਚ ਦੋ ਵਾਰ ਦੀਵਾਲੀ ਮਨਾਉਣ ਦਾ ਮੌਕਾ ਮਿਲਿਆ। ਇਹ ਹਰ ਸਾਲ ਇਸੇ ਤਰ੍ਹਾਂ ਦੋ ਵਾਰ ਦੀਵਾਲੀ ਮਨਾਈ ਜਾਊਗੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਪੂਰਾ ਭਾਰਤ ਦੇਸ਼ ਰਾਮ ਦੇ ਰੰਗ ਵਿੱਚ ਰੰਗਿਆ। ਪੰਜ ਸੌ ਸਾਲਾਂ ਦਾ ਇੰਤਜ਼ਾਰ ਅੱਜ ਖਤਮ ਹੋ ਗਿਆ। ਭਗਵਾਨ ਰਾਮ ਮਹਿਲਾਂ ਦੇ ਵਿੱਚ ਪਹੁੰਚ ਗਏ। ਅੱਜ ਪੂਰਾ ਵਿਸ਼ਵ ਜਿੱਥੇ ਜਿੱਥੇ ਸਨਾਤਨ ਧਰਮ ਨਾਲ ਪਿਆਰ ਕਰਨ ਵਾਲੇ ਸਨਾਤਨੀ ਰਹਿੰਦੇ ਆ, ਖੁਸ਼ੀਆਂ ਮਨਾ ਰਹੇ ਆ। ਹਜ਼ਾਰਾਂ ਥਾਵਾਂ ਤੇ ਲੰਗਰ ਲਗਾਏ ਜਾ ਰਹੇ ਆ, ਭੰਡਾਰੇ ਲਗਾਏ ਜਾ ਰਹੇ ਆ। ਵੱਡੀ ਵੱਡੀ ਸਕਰੀਨ ਲਗਾ ਕੇ ਭਗਵਾਨ ਦਾ ਬਿਰਾਜਮਾਨ ਹੋ ਰਹੇ ਭਗਵਾਨ ਮੇਰੇ ਸਿੰਘਾਸਨ ਤੇ ਸਿੱਧਾ ਲਾਈਵ ਟੈਲੀਕਾਸਟ ਦਿਖਾਇਆ ਜਾ ਰਿਹਾ। ਅੱਜ ਦੀਪਮਾਲਾ ਵੀ ਹੋਊਗੀ, ਪਟਾਕੇ ਵੀ ਚੱਲਣਗੇ ਔਰ ਸਭ ਕੁਝ ਹੋਊਗਾ। ਘਰ ਘਰ ਦੀਵਾਲੀ, ਘਰ ਘਰ ਦੀਪਮਾਲਾ। ਅੱਜ ਅਸੀਂ ਬੜੇ ਸੁਭਾਗੇਸ਼ਾਲੀ ਹਾਂ ਕਿ ਸਾਨੂੰ ਜਿਹੜੇ ਪੰਜ ਸੌ ਸਾਲਾਂ ਦਾ ਜਿਹੜਾ ਸਫ਼ਰ ਸੀ, ਇਹ ਖਤਮ ਹੋਣ ਤੋਂ ਬਾਅਦ ਇੱਕ ਸਾਲ ਦੇ ਵਿੱਚ ਦੋ ਵਾਰ ਦੀਵਾਲੀ ਮਨਾਉਣ ਦਾ ਮੌਕਾ ਮਿਲਿਆ। ਇਹ ਹਰ ਸਾਲ ਇਸੇ ਤਰ੍ਹਾਂ ਦੋ ਵਾਰ ਦੀਵਾਲੀ ਮਨਾਈ ਜਾਊਗੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਪੂਰਾ ਭਾਰਤ ਦੇਸ਼ ਰਾਮ ਦੇ ਰੰਗ ਵਿੱਚ ਰੰਗਿਆ। ਪੰਜ ਸੌ ਸਾਲਾਂ ਦਾ ਇੰਤਜ਼ਾਰ ਅੱਜ ਖਤਮ ਹੋ ਗਿਆ। ਭਗਵਾਨ ਰਾਮ ਮਹਿਲਾਂ ਦੇ ਵਿੱਚ ਪਹੁੰਚ ਗਏ। ਅੱਜ ਪੂਰਾ ਵਿਸ਼ਵ ਜਿੱਥੇ ਜਿੱਥੇ ਸਨਾਤਨ ਧਰਮ ਨਾਲ ਪਿਆਰ ਕਰਨ ਵਾਲੇ ਸਨਾਤਨੀ ਰਹਿੰਦੇ ਆ, ਖੁਸ਼ੀਆਂ ਮਨਾ ਰਹੇ ਆ। ਹਜ਼ਾਰਾਂ ਥਾਵਾਂ ਤੇ ਲੰਗਰ ਲਗਾਏ ਜਾ ਰਹੇ ਆ, ਭੰਡਾਰੇ ਲਗਾਏ ਜਾ ਰਹੇ ਆ। ਵੱਡੀ ਵੱਡੀ ਸਕਰੀਨ ਲਗਾ ਕੇ ਭਗਵਾਨ ਦਾ।